ਪਤਨੀ ਨੇ ਲਾਏ ਪਤੀ ਤੇ ਕੁੱਟਮਾਰ, ਸਿਰ ਪਾੜਨ ਦੇ ਇਲਜ਼ਾਮ। ਦੂਜੀ ਜਨਾਨੀ ਨਾਲ ਨਜਾਇਜ਼ ਸਬੰਧ ਦਸੀ ਵਜ੍ਹਾ। ਪਤੀ ਨੇ ਨਕਾਰੇ ਆਰੋਪ। ਇੱਕ ਮਹਿਲਾ ਵੱਲੋਂ ਕਿਸੇ ਦੂਸਰੀ ਜਨਾਨੀ ਦੇ ਚੱਕਰ ਵਿੱਚ ਫਸੇ ਆਪਣੇ ਪਤੀ ਉੱਪਰ ਕੁੱਟਮਾਰ ਕਰਨ ਅਤੇ ਕੰਧ ਵਿੱਚ ਸਿਰ ਮਾਰ ਕੇ ਕੱਪੜੇ ਪਾੜਨ ਦੇ ਇਲਜ਼ਾਮ ਲਗਾਏ ਗਏ ਹਨ, ਜਿਨ੍ਹਾਂ ਨੂੰ ਉਸ ਦੇ ਪਤੀ ਵੱਲੋਂ ਸਿਰੇ ਤੋਂ ਨਕਾਰ ਦਿੱਤਾ ਗਿਆ। ਜਿਸ ਦੇ ਬਾਰੇ ਜਾਣਕਾਰੀ ਦਿੰਦਿਆਂ ਜ਼ਖਮੀ ਪਤਨੀ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੀ ਗਈ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਦਾ ਕਹਿਣਾ ਸੀ ਕਿ ਤਕਰੀਬਨ ਸੋਲਾਂ ਸਾਲ ਪਹਿਲਾਂ ਵਿਆਹ ਹੋਇਆ ਸੀ ਅਤੇ ਉਹਨਾਂ ਦੇ ਦੋ ਬੱਚੇ ਹਨ। ਉਸ ਦੇ ਪਤੀ ਦੇ ਬਾਹਰ ਕਿਸੇ ਲੜਕੀ ਨਾਲ ਨਜਾਇਜ਼ ਸਬੰਧ ਹਨ, ਜਿਨ੍ਹਾਂ ਬਾਰੇ ਉਸ ਨੂੰ ਕਾਫੀ ਸਮਾਂ ਬਾਅਦ ਪਤਾ ਲੱਗਾ ਸੀ, ਜਿਸ ਦਾ ਇਤਰਾਜ਼ ਕਰਨ ਤੇ ਉਸ ਦੇ ਪਤੀ ਵੱਲੋਂ ਉਸ ਨਾਲ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਪੀੜਤ ਮਹਿਲਾ ਦਾ ਕਹਿਣਾ ਸੀ ਕਿ ਉਸ ਦੇ ਪਤੀ ਵੱਲੋਂ ਉਸ ਦੇ ਬੱਚਿਆਂ ਨੂੰ ਵੀ ਉਸ ਨੂੰ ਮਿਲਾਉਣ ਤੋਂ ਇਨਕਾਰ ਕੀਤਾ ਜਾ ਰਿਹਾ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਪੀੜਤ ਮਹਿਲਾ ਦੇ ਮਾਮੇ ਨੇ ਦੱਸਿਆ ਕਿ ਉਸ ਵੱਲੋਂ ਹੀ ਆਪਣੀ ਭਾਣਜੀ ਦਾ ਵਿਆਹ ਕੀਤਾ ਗਿਆ ਸੀ, ਪਰ ਉਸ ਦੇ ਪਤੀ ਦੇ ਨਜਾਇਜ਼ ਸਬੰਧਾਂ ਦੀ ਜਾਣਕਾਰੀ ਹੋਣ ਤੇ ਉਹਨਾਂ ਵੱਲੋਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ਾਂ ਕੀਤੀਆਂ, ਪਰ ਉਸ ਉੱਪਰ ਕੋਈ ਅਸਰ ਨਹੀਂ ਹੋਇਆ। ਬੀਤੀ ਰਾਤ ਉਸ ਵੱਲੋਂ ਉਹਨਾਂ ਦੀ ਭਾਣਜੀ ਨਾਲ ਕੁੱਟਮਾਰ ਕੀਤੀ ਅਤੇ ਕੰਧ 'ਚ ਸਿਰ ਮਾਰ ਕੇ ਪਾੜ ਦਿੱਤਾ, ਜਿਸ ਦੀ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਜਾਂਚ ਪੜਤਾਲ ਕਰਨ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਅੱਜ ਉਹਨਾਂ ਕੋਲ ਪੀੜਤ ਮਹਿਲਾ ਵੱਲੋਂ ਆਪਣੇ ਪਤੀ ਖਿਲਾਫ ਸ਼ਿਕਾਇਤ ਦਿੱਤੀ ਗਈ ਸੀ, ਪਰ ਜਦੋਂ ਉਹ ਲੋਕ ਮੌਕੇ ਤੇ ਪਹੁੰਚੇ ਤਾਂ ਉਸ ਦਾ ਪਤੀ ਘਰ ਨਹੀਂ ਮਿਲਿਆ।
ਮੇਰਾ ਨਾਮ ਰੀਨਾ ਵਰਮਾ।
ਕਿਹੜਾ ਮੁਹੱਲਾ ਪੈਂਦਾ ਜੀ?
ਇਹ ਸੁਖਦੇਵ ਨਗਰ ਪੈਂਦਾ ਹੈ।
ਉਹਨਾਂ ਕੋਲ ਲੜਕੀ ਨੂੰ ਘਰ ਅੰਦਰ ਭੇਜਣ ਦਾ ਕੋਈ ਅਧਿਕਾਰ ਨਹੀਂ, ਪਤੀ ਦੇ ਮਿਲਣ ਤੋਂ ਬਾਅਦ ਹੀ ਸਪਸ਼ਟ ਹੋਵੇਗਾ।
ਮੇਰੇ ਹਸਬੈਂਡ ਨਾ ਸਵੇਰੇ ਗਿਆਰਾਂ, ਰਾਤੀ ਗਿਆਰਾਂ ਵਜੇ ਆਏ, ਮੈਨੂੰ ਉੱਪਰ ਸੀਗੀ ਮੈਂ, ਤੇ ਉਹ ਮੈਨੂੰ ਕੁੱਟਮਾਰ ਕਰ ਰਹੇ, ਇੱਕ ਸਾਲ ਹੋ ਗਿਆ। ਡਿਵੋਰਸ ਲਈ ਬਹੁਤ ਪ੍ਰੈਸ਼ਰ ਕਰ ਰਹੇ ਆ ਕਿ ਮੈਨੂੰ ਵਿਆਹ ਕਰਵਾਉਣਾ ਵਾ, ਤੂੰ ਮੈਨੂੰ ਡਿਵੋਰਸ ਦੇ ਦੇ। ਤੇ ਬਸ ਮੈਂ ਇਹੀ ਕਹਿ ਰਹੀ ਹਾਂ ਕਿ ਮੈਨੂੰ ਮੇਰੇ ਬੱਚਿਆਂ ਨਾਲ ਰਹਿਣ ਦੇ, ਮੈਂ ਡਿਵੋਰਸ ਤਾਂ ਦੇਣਾ ਨਹੀਂ ਹੈਗਾ, ਤੂੰ ਜਿੱਦਾਂ ਰਹਿਣਾ ਉਹਦੇ ਨਾਲ ਬਾਹਰ ਰਹਿ, ਮੈਨੂੰ ਮੇਰੇ ਬੱਚੇ ਚਾਹੀਦੇ ਨੇ, ਉਹਦੇ ਨਾਲ ਮੈਨੂੰ ਰਹਿਣ ਦੇ। ਪਰ ਉਹ ਮੰਨਦਾ ਨਹੀਂ ਹੈਗਾ।
ਹਸਬੈਂਡ ਦਾ ਨਾਮ ਕੀ ਹੈ?
ਹਰੀਸ਼ ਵਰਮਾ।
ਕਿੰਨੇ ਕੁ ਟਾਈਮ ਪਹਿਲਾਂ ਮੈਰਿਜ ਹੋਈ ਸੀ ਤੁਹਾਡੀ?
ਪੰਦਰਾਂ ਸਾਲ ਹੋ ਗਏ ਵਿਆਹ ਨੂੰ।
ਬੱਚੇ ਕਿੰਨੇ ਆ?
ਬੱਚੇ ਦੋ ਬੇਟੇ ਆ।
ਇਹ ਕਦੋਂ ਦਾ ਮਾਮਲਾ ਹੈ ਸਾਰਾ ਇਹ ਮਾਰਕੁੱਟ ਦਾ?
ਇਹ ਮਾਰਕੁੱਟ ਇੱਕ ਸਾਲ ਤੋਂ ਕਰ ਰਿਹਾ।
ਨਹੀਂ, ਜਿਹੜੀ ਹੁਣ ਸੱਟਾਂ ਲੱਗੀਆਂ ਤੁਹਾਡੇ, ਇਹ ਕਦੋਂ?
ਇਹ ਰਾਤ ਦਾ ਮਾਮਲਾ ਹੈ।
ਰਾਤੀ ਥਾਣੇ ਕੰਪਲੇਂਟ ਕਰਾਈ ਹੈ ਤੁਸੀਂ?
ਹਾਂਜੀ ਹਾਂਜੀ ਕਰਵਾਈ ਹੈ, ਮੈਡੀਕਲ ਹੋਈ ਹੈ ਜੀ, ਸੱਤ ਨੰਬਰ ਡਿਵੀਜ਼ਨ 'ਚ।
ਕਿਹੜੇ ਥਾਣੇ ਕਰਾਈ ਸੀ? ਕੀ ਕਹਿੰਦੇ ਹੁਣ ਪੁਲਿਸ ਪ੍ਰਸ਼ਾਸਨ ਕੀ ਕਹਿੰਦਾ ਉਹਨੂੰ?
ਪ੍ਰਸ਼ਾਸਨ ਨੇ ਹੁਣ ਇੱਕ ਦਿਨ ਪਾਤਾ ਵਾ ਹੋਰ।
ਇਹ ਤੁਹਾਡੇ ਕਹਿਣ ਤੇ ਪਾਇਆ ਕਿ ਆਪਣੇ ਆਪ ਹੀ?
ਹਾਂਜੀ। ਨਹੀਂ ਨਹੀਂ, ਹਾਂਜੀ, ਉਹ ਹਸਬੈਂਡ ਮੇਰੇ ਉਹ ਟਾਲਦੇ ਪਏ ਨੇ, ਉਹ ਭੱਜ ਗਏ ਨੇ ਐਕਚੁਅਲੀ, ਮੈਨੂੰ ਮਾਰ ਕੁੱਟ ਕਰਕੇ ਆਪਣੇ ਬੈਗ ਲੈ ਕੇ ਭੱਜ ਗਏ ਨੇ, ਬੱਚੇ ਵੀ ਲੈ ਗਏ ਨੇ।
ਮਾਰਨ ਕੁੱਟਣ ਦਾ ਕਾਰਨ ਕੀ ਹੈ? ਕਿਸ ਕਰਕੇ ਲੜਾਈ ਹੋ ਰਹੀ ਹੈ?
ਕਾਰਨ ਹੈਗਾ ਡਿਵੋਰਸ, ਡਿਵੋਰਸ ਮੰਗਦੇ ਪਏ ਨੇ, ਉਹਨਾਂ ਦਾ ਬਾਹਰ ਰਿਲੇਸ਼ਨ ਹੈਗਾ।
ਬੱਚੇ ਤੁਹਾਡੇ ਕਿੰਨੇ ਆ ਜੀ?
ਦੋ ਬੱਚੇ ਨੇ ਮੇਰੇ।
ਅਹ ਕੀ ਨਾਮ?
ਆ ਦੇਖ ਵੀ ਲਓ।
ਬੇਬੀ?
ਬੇਟੇ ਆ ਦੋ, ਦੋ ਬੇਟੇ ਨੇ।
ਇਹ ਆਪਣਾ ਮਕਾਨ ਹੈ ਕਿ ਰੈਂਟ ਤੇ ਰਹਿ ਰਹੇ ਆਪਣੇ ਮਕਾਨ ਤੇ?
ਨਹੀਂ, ਆਪਣਾ ਮਕਾਨ ਹੈ। ਹਾਂਜੀ ਹਾਂਜੀ।
ਅੱਛਾ, ਜਿਹੜਾ ਤੁਹਾਡਾ ਡਿਸਪਿਊਟ ਦਾ ਮੇਨ ਰੀਜ਼ਨ ਜਿਹੜਾ ਇਹ ਉਹਨਾਂ ਦੇ ਵੱਲੋਂ ਸੈਕੰਡ ਮੈਰਿਜ?
ਹਾਂਜੀ। ਹਾਂਜੀ ਹਾਂਜੀ।
ਕੌਣ ਹੈ, ਉਹਦੇ ਬਾਰੇ ਜਾਣਦੇ ਹੋ?
ਹਾਂਜੀ।
ਕੌਣ ਹੈ ਜੀ ਉਹ?
ਉਹਦਾ ਨਾਮ ਰਜਨੀ ਚੌਹਾਨ ਹੈਗਾ, ਕੁੜੀ ਦਾ ਨਾਮ।
ਉਹ ਕਦੋਂ ਤੋਂ ਇਹਨਾਂ ਤੁਹਾਡੇ ਹਸਬੈਂਡ ਨਾਲ ਰਿਲੇਸ਼ਨ ਬਣਾਇਆ ਹੋਇਆ?
ਉਹ ਤਾਂ ਕਹਿੰਦੇ ਕਿ ਦਸ ਪੰਦਰਾਂ ਸਾਲ ਹੋ ਗਏ ਮੇਰੇ ਰਿਲੇਸ਼ਨ ਨੂੰ, ਪਰ ਮੈਨੂੰ ਲੇਟ ਪਤਾ ਚੱਲਿਆ, ਮੇਰੇ ਬੱਚੇ ਹੋ ਗਏ ਸੀਗੇ ਉਦੋਂ।
ਕਿੱਦਾਂ ਉਹ ਮੈਰਿਡ ਨੇ, ਅਨਮੈਰਿਡ?
ਹਾਂਜੀ, ਅਨਮੈਰਿਡ ਹੈ।
ਕੀ ਤੁਹਾਡੇ ਇਸ ਡਿਸਪਿਊਟ ਬਾਰੇ ਕਦੇ ਤੁਹਾਡੀ ਕੋਈ
ਆਹੋ, ਹਰੀਸ਼ ਤੇਰੀ ਕੁੜੀ ਦਾ ਅਨਮੈਰਿਡ
ਹਾਂਜੀ।
ਪੰਚਾਇਤ ਦੇ ਵਿੱਚ ਕੋਈ ਗੱਲਬਾਤ ਚੱਲੀ
ਹੀ ਹੈ।
ਕਿਹਦੇ ਬਾਰੇ?
ਇਸ ਇਹ ਜਿਹੜੇ ਇਸ ਮਾਮਲੇ ਪਿੱਛੇ?
ਹਾਂਜੀ, ਹੋਈ ਹੈ, ਪੰਚਾਇਤ ਹੁੰਦੀ ਰਹੀ ਹੈ। ਇਸ ਸਾਲ ਹੁਣ ਤਿੰਨ ਚਾਰ ਵਾਰੀ ਹੋਈ ਹੈ।
ਥਾਣੇ ਵੀ ਗਿਆ।
ਥਾਣੇ ਵਿੱਚ ਵੀ ਉਹ ਕਹਿ ਦਿੰਦੇ ਨੇ ਮੈਂ ਹਾਂ ਤੈਨੂੰ ਰੱਖੂੰਗਾ, ਮੈਂ ਰੱਖਣਾ ਰਹਿਣਾ ਚਾਹੁੰਦਾ ਵਾਂ। ਜਦੋਂ ਘਰੇ ਆ ਜਾਂਦੇ ਨੇ ਲੈ ਕੇ, ਉਦੋਂ ਫਿਰ ਮੈਨੂੰ ਤੰਗ ਕਰ ਪਰੇਸ਼ਾਨ ਕਰਨ ਲੱਗ ਜਾਂਦੇ ਨੇ।
ਅੱਛਾ, ਇਸ ਮਾਮਲੇ ਦੇ ਵਿੱਚ ਇਕੱਲੇ ਤੁਹਾਡੇ ਹਸਬੈਂਡ ਹੀ ਇਨਵੋਲਵ ਨੇ ਜਾਂ ਉਹਨਾਂ ਦਾ
ਕੁੱਟਮਾਰ ਸ਼ੁਰੂ ਹੋ ਜਾਂਦੀ।
ਨਹੀਂ ਜੀ, ਨਹੀਂ ਨਹੀਂ, ਉਹਨਾਂ ਦੇ ਦੋ ਦੋ ਫਰੈਂਡ ਨੇ।
ਕੋਈ ਹੋਰ ਬੰਦਾ ਹੀ ਕੋਈ? ਹੋਰ ਕੋਈ ਬੰਦੇ ਆਏ ਸੀ ਤੁਹਾਨੂੰ ਧਮਕਾਉਣ ਵਾਸਤੇ ਪਿਸਤੌਲ ਲੈ ਕੇ?
ਹਾਂਜੀ ਹਾਂਜੀ।
ਕੌਣ ਕੌਣ ਆਏ ਸੀਗੇ ਜੀ ਉਹਨਾਂ ਦੇ?
ਉਹਦਾ ਨਾਮ ਹੈ ਜੀ ਨਿਸ਼ਾਦ ਖਾਨ ਤੇ ਇੱਕ ਹੈ ਹਨੀ ਸਿੰਘ, ਇੱਕ ਮੇਰੀ ਨਣਦ ਹੈ ਆਰਤੀ ਵਰਮਾ ਤੇ ਪੰਕਜ ਵਰਮਾ ਮੇਰਾ ਨੰਦੋਈ ਹੈ।
ਉਹਨਾਂ ਦਾ ਕੀ ਕਹਿਣਾ ਜੀ?
ਉਹ ਕਹਿੰਦੇ ਤੂੰ ਡਿਵੋਰਸ ਦੇ ਦੇ ਇਹਨੂੰ।
ਉਹ ਵੀ ਨਾਲ ਕੁੱਟਮਾਰ ਕਰਾਉਂਦੇ ਆ।
ਹਾਂਜੀ।
ਇਸ ਚੀਜ਼ ਦਾ ਕੋਈ ਐਵੀਡੈਂਸ ਹੈਗਾ ਡਿਵੋਰਸ ਦੇਣ ਦਾ ਕਹਿ ਰਹੇ ਨੇ?
ਹਾਂ, ਰਿਕਾਰਡਿੰਗਸ ਹੈਗੀਆਂ, ਮੈਂ ਜੋ ਦੇ ਦੂੰਗੀ ਪੁਲਿਸ ਨੂੰ ਬਾਅਦ ਚ, ਮੇਰੇ ਕੋਲ ਪਈਆਂ ਨੇ ਰਿਕਾਰਡਿੰਗਸ, ਖੁਦ ਹੀ ਬੋਲਦੇ ਪਏ ਨੇ ਉਹ ਕਿ ਮੈਨੂੰ
ਜਿਹਦੇ ਕਿ ਮਹੱਲੇ ਨਿਵਾਸੀ ਤੁਹਾਡੇ ਨਾਲ ਖੜੇ ਆ, ਯਾਨੀ ਮੈਂ ਦੇਖਿਆ ਤੁਹਾਡਾ ਸਾਥ ਦੇ ਰਹੇ ਆ, ਤੁਸੀਂ ਤੁਹਾਡੇ ਨਾਲ ਖੜੇ ਆ।
ਮ- ਰਾਤ ਦੀ ਗੱਲ ਹੈ, ਉਹਨਾਂ ਦੇ ਚਾਚਾ ਚਾਚੀ ਹੈਗੇ ਸੀਗੇ ਘਰ ਵਿੱਚ।
ਕੀ ਤੁਹਾ- ਜਿਹੜੀ ਤੁਹਾਡੇ ਹੁਣ ਕੁੱਟਮਾਰ ਹੋਈ ਹੈ, ਸੱਟ ਲੱਗੀ ਹੈ, ਤੁਸੀਂ ਇਹਦਾ ਮੈਡੀਕਲ ਕਰਵਾਇਆ ਜੀ?
ਹਾਂਜੀ। ਹਾਂਜੀ, ਮੈਡੀਕਲ ਹੋ ਗਿਆ।
ਪੁਲਿਸ ਨੂੰ ਇਹਦੀ ਇਤਲਾਹ ਦਿੱਤੀ ਗਈ ਹੈ?
ਹਾਂਜੀ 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 ਹਾਂਜੀ।
ਮੌਕੇ ਤੇ ਪੁਲਿਸ ਆਈ ਹੈ ਜੀ?
ਨਹੀਂ।
ਅਸੀਂ ਗਏ ਸੀਗੇ, ਪੁਲਿਸ ਨਹੀਂ ਆਈ ਹੈਗੀ। ਹੁਣ ਪੁਲਿਸ ਆਈ ਹੈ, ਅਸੀਂ ਸਵੇਰ ਦੇ ਖੜੇ ਹੋਏ ਹਾਂ ਇੱਥੇ, ਇਸ ਟਾਈਮ ਆਈ ਹੈ ਚਾਰ ਵਜੇ ਤੋਂ।
ਕੀ ਕਹਿਣਾ ਜੀ ਉਹਨਾਂ ਦਾ ਪੁਲਿਸ ਦਾ?
ਉਹੀ ਕਹਿੰਦੇ ਕਿ ਜਦੋਂ ਉਹ ਆਣਗੇ ਤਾਂ ਫਿਰ ਅਸੀਂ ਦੇਖਾਂਗੇ, ਉਦੋਂ ਕਾਰਵਾਈ ਕਰਾਂਗੇ ਅਸੀਂ। ਹਾਂਜੀ।
ਕਿੰਨੇ ਮੈਂਬਰ ਨੇ ਇਸ ਵਕਤ ਜੀ?
ਇਸ ਟਾਈਮ ਮੇਰੀ ਸੱਸ ਹੈ, ਮੇਰੇ ਹਸਬੈਂਡ ਹੈ, ਦੋ ਬੱਚੇ ਤੇ ਮੈਂ ਹੀ ਹਾਂ।
ਤੁਸੀਂ ਅਲੱਗ ਰਹਿੰਦੇ ਹੋ ਇਹਨਾਂ ਨਾਲ?
ਨਹੀਂ, ਮੈਂ ਇਕੱਠੇ ਹੀ ਰਹਿੰਦੀ ਹਾਂ।
ਹਾਂਜੀ ਹਾਂਜੀ, ਇੱਕ ਫੈਮਿਲੀ ਇਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹੀ ਫੈਮਿਲੀ ਹੈ।
ਉਹ ਕਹਿੰਦਾ ਤੇਰੀ ਮੰਮੀ ਜ਼ਹਿਰ ਦੇ ਦੂਗੀ, ਮੰਮੀ ਜ਼ਹਿਰ ਦੇ ਦੂਗੀ, ਤੂੰ ਇਹਨੂੰ ਬੁਲਾਓ ਨਾ ਕਹਿੰਦੇ।
ਇੱਕ ਮਿੰਟ।
ਕੌਣ ਕਹਿੰਦਾ?
ਮ- ਇਹਦੇ ਹਸਬੈਂਡ ਕਹਿੰਦਾ, ਹਰੀਸ਼ ਵਰਮਾ ਕਹਿੰਦਾ ਵੀ ਤੇਰੀ ਮੰਮੀ ਬੱਚਿਆਂ ਨੂੰ ਕਹਿੰਦਾ ਵੀ ਅਹ ਡ- ਜ਼ਹਿਰ ਖਵਾਈ ਹੈ ਇਹਨੂੰ, ਵੀ ਤੈਨੂੰ ਜ਼ਹਿਰ ਦੇ ਦੂਗੀ, ਕੋਈ ਰੋਟੀ ਨਾ ਖਾਈ। ਉਹ ਆਪਣੀ ਦਾਦੀ ਦੀ ਰੋਟੀ ਖਾਂਦੇ ਤੇ ਰੋਟੀ ਵੀ ਨਹੀਂ ਖਾਂਦੀ। ਇਹ ਰੋਂਦੀ ਹੈ ਦੇਖ ਦੇਖ ਕੇ।
ਬੇਟੀ ਨੂੰ ਇਹਨੂੰ ਜ਼ਹਿਰ ਦਿੱਤੀ ਸੀ।
ਮੰਮੀ ਦੀ ਰਿਕਾਰਡਿੰਗ ਹੈਗੀ ਹੈ ਸਾਡੇ ਕੋਲੇ, ਤੈਨੂੰ ਰੱਖਣਾ ਨਹੀਂ ਰੀਨਾ, ਡਿਵੋਰਸ ਹੀ ਹੋਊਗਾ। ਆ ਨਿਸ਼ਾ ਦਿਖਾ, ਰਿਕਾਰਡਿੰਗਾਂ ਹੈਗੀਆਂ ਨੇ ਸਾਡੇ ਕੋਲ, ਸਭ ਕੁਝ ਹੈ।
ਇਹਦੇ ਇਹਦੇ ਦੋ ਨਣਦ ਨਣਦੋਈ ਹੈ, ਇਹਦੇ ਦੋ ਨਣਦ ਨਣਦੋਈ ਹੈ, ਇੱਕ ਜ- ਜਲੰਧਰ ਰਹਿੰਦੇ ਤੇ ਇੱਕ ਇੱਥੇ। ਜਲੰਧਰ ਵਾਲਿਆਂ ਨੇ ਕਦੇ ਇਹਨਾਂ ਨੂੰ ਤੰਗ ਨਹੀਂ ਕੀਤਾ। ਜਿਹੜੇ ਉਰੇ ਉਹ ਹਰ ਟਾਈਮ ਉਹਨਾਂ ਦੇ ਕਹਿਣ ਤੇ ਅਸੀਂ ਮੈਰਿਜ ਕੀਤੀ ਤੇ ਉਹ ਹਰ ਟਾਈਮ ਇਹਨਾਂ ਨੂੰ ਤੰਗ ਕਰਦੇ ਆ ਤੇ ਧਮਕੀਆਂ ਦਿੰਦੇ ਕਿ ਇਹਦੇ ਤੇ ਪਰਚਾ ਕਰਾ ਦਿਓ, ਕਰ ਦਿਓ ਤੇ ਨਹੀਂ ਤੇ।
ਜਿਹੜਾ ਜਿਹੜੇ ਬੈਗ ਇਹ ਸੁੱਟਿਆ ਜਾ ਰਿਹਾ, ਇਹ ਕਿਹਦੇ ਵੱਲੋਂ ਬੈਗ ਸੁੱਟਿਆ ਜਾ ਰਿਹਾ, ਕਿਹਦਾ ਬੈਗ?
ਇਹ ਇਹ ਇਹਨਾਂ ਦੀ ਮਾਂ ਦਾ, ਮਾਤਾ ਦੀ ਗੇਰ ਰਹੇ ਇਹਨਾਂ ਦੇ ਕੱਪੜੇ ਤੇ ਸੱਸ ਇਹਨਾਂ ਦੀ, ਰੀਨਾ ਦੀ ਸੱਸ ਹੈ।
ਮਤਲਬ ਪੂਰੇ ਮਹੱਲੇ ਦੇ ਸਾਹਮਣੇ ਇੱਕ ਤਰ੍ਹਾਂ ਬਾਹਰ ਕੱਢਿਆ ਜਾ ਰਿਹਾ।
ਬਿਲਕੁਲ ਹੈ ਜੀ।
ਗੇਟ।
ਮੇਰਾ ਨਾਮ ਵੰਦਨਾ ਸ਼ਰਮਾ।
ਕਿਹੜਾ ਮਹੱਲਾ ਜੀ ਇਹ?
ਇਹ ਨਿਊ ਸੁਖਦੇਵ ਨਗਰ ਆ।
ਜਿੱਦਾਂ ਕਿ ਇਹ ਲੇਡੀ ਜੇ ਕੀ ਨਾ ਪੈਂਦਾ ਇਹਨਾਂ ਦਾ ਜਿਹਦੇ ਨਾਲ ਮਾਰਕੁੱਟ ਹੋਈ ਹੈ?
ਰੀਨਾ ਵਰਮਾ।
ਹਾਂਜੀ, ਕੀ ਮਾਮਲਾ ਕੀ ਹੈ ਜੀ ਇਹ?
ਰੀਨਾ ਵਰਮਾ। ਮਾਮਲਾ ਸਾਨੂੰ ਸੱਚਾਈ ਤਾਂ ਸਾਨੂੰ ਪਤਾ ਨਹੀਂ, ਜੋ ਅਸੀਂ ਸੁਣਦੇ ਆ ਵੀ ਸੈਕਿੰਡ ਲੇਡੀ ਦਾ ਮਾਮਲਾ ਹੀ ਆ ਲੱਗਦਾ।
ਜੀ, ਪਰ ਜਿਹਦੀ ਮਾਰਕੁੱਟ ਹੋਈ ਹੈ, ਮਤਲਬ ਉਸ ਚੀਜ਼ ਦਾ ਤੁਹਾਡੇ ਸਾਹਮਣੇ ਹੈ?
ਹਾਂ, ਰਾਤੀ ਸਾਨੂੰ ਗਿਆਰਾਂ ਵਜੇ ਆਵਾਜ਼ਾਂ ਸੁਣੀਆਂ ਸੀ, ਪਰ ਅਸੀਂ ਬਾਹਰ ਨਹੀਂ ਆਏ, ਸਿੱਧੀ ਜਿਹੜੀ ਗੱਲ ਕਹੀਏ, ਪਰ ਆਵਾਜ਼ਾਂ ਸੁਣੀਆਂ ਸੀ ਸਵੇਰ।
ਪਹਿਲੇ ਵੀ ਹੁੰਦੀ ਰਹਿੰਦੀ ਮਾਰਕੁੱਟ ਇੱਦਾਂ?
ਹਾਂ, ਇਹ ਕਾਫੀ ਵਾਰ ਆਵਾਜ਼ਾਂ ਆਉਂਦੀਆਂ ਰਾਤ ਨੂੰ।
ਜਿੱਦਾਂ ਇਸ ਤਰੀਕੇ ਨਾਲ ਲੇਡੀਜ਼ ਨਾਲ ਮਾਰਕੁੱਟ ਹੋਈ ਹੈ, ਤੁਸੀਂ ਕਿੱਦਾਂ ਇਨਸਾਫ ਦੀ ਮੰਗ ਕਰਦੇ ਹੋ ਉਹਨਾਂ ਲਈ, ਇੱਕ ਗੁਆਂਢੀ ਹੋਣ ਦੇ ਨਾਤੇ?
ਬਸ ਜਿੱਦਾਂ ਬਾਕੀਆਂ ਦਾ ਰਾਈਟ ਆ ਘਰ 'ਚ ਰਹਿਣਾ, ਇਹਦਾ ਵੀ ਰਾਈਟ ਹੋਣਾ ਚਾਹੀਦਾ ਆ।
ਜਦੋਂ ਸਰੇਆਮ ਬੈਗ ਬਾਹਰ ਸੁੱਟਿਆ।
ਹਾਂ, ਜਿੱਦਾਂ ਉਹਦਾ ਬੈਗ ਸੁੱਟਦਾ ਕਿ ਜਾਓ, ਇੱਦਾਂ ਤਾਂ ਲੇਡੀਜ਼ ਨਾਲ ਨਹੀਂ ਹੋਣਾ ਚਾਹੀਦਾ। ਉਹ ਵੀ ਘਰ 'ਚ ਰਹਿ, ਜਿੱਦਾਂ ਉਹਦਾ ਬਰਾਬਰ ਬਾਕੀਆਂ ਦਾ ਹੱਕ ਆ, ਉਹਦਾ ਵੀ ਹੋਣਾ ਚਾਹੀਦਾ। ਇਹ ਥੋੜ੍ਹੀ ਆ ਕਿ ਵਿਆਹ ਤੋਂ ਬਾਅਦ ਪੇਕਿਆਂ ਦਾ ਹੀ ਹੱਕ ਹੁੰਦਾ ਆ, ਜੇ ਉਹਨਾਂ ਨੇ ਛੱਡ ਦਿੱਤਾ ਤਾਂ ਵਿਆਹ ਤੋਂ ਬਾਅਦ ਸਹੁਰਿਆਂ।
ਕੀ ਨਾਮ ਸਰ ਆਪਣਾ?
ਏਐਸਆਈ ਗੁਰਮੀਤ ਸਿੰਘ, ਥਾਣਾ ਡਿਵੀਜ਼ਨ ਸੱਤ ਲੁਧਿਆਣਾ।
ਕਿਹੜੇ ਥਾਣੇ 'ਚ ਹੈ ਸਰ ਆਪਾਂ? ਇਹ ਕੀ ਮਾਮਲਾ ਜੀ ਇੱਥੇ ਪਹੁੰਚੇ ਤੁਸੀਂ ਸੁਖਦੇਵ ਨਗਰ?
ਕੰਟਰੋਲ ਤੋਂ ਇੱਕ ਕਾਲ ਗਈ ਸੀ, ਕੋਈ ਲੇਡੀ ਲੜਕੀ ਬਾਹਰ ਖੜੀ ਹੈ, ਘਰ ਦੇ ਅੰਦਰ ਨਹੀਂ ਵੜਦੇ, ਵੀ ਮੌਕੇ ਜਾ ਕੇ ਦੇਖਿਆ ਜਾਵੇ।
ਤੇ
ਇੱਥੇ ਪਤਾ ਲੱਗਿਆ ਵੀ ਲੜਕੀ ਨੇ ਪਹਿਲਾਂ ਸਾਢੇ ਛੇ ਵਜੇ ਮਾਰਨਿੰਗ ਦੀ ਕੰਪਲੇਨ ਲਿਖਾਈ ਆ। ਉਹ ਦੂਸਰੇ ਤਫਤੀਸ਼ ਅਫਸਰ ਡੀਲ ਕਰਦੇ ਪਏ ਪ੍ਰੇਮ ਚੰਦ ਜੀ। ਇਹਨਾਂ ਨੂੰ ਕੱਲ੍ਹ ਦੋਨੋਂ ਪਾਰਟੀ ਟਾਈਮ ਤੇ ਘਰਵਾਲੇ ਨੂੰ ਘਰਵਾਲੇ ਦੇ ਕੁੱਟਮਾਰ ਕੀਤੀ ਸੀਗੀ। ਘਰ ਵਾਲਾ ਇਸ ਟਾਈਮ ਘਰ ਹੈ ਨਹੀਂ, ਅਸੀਂ ਵੀ ਮੌਕੇ ਤੇ ਆਏ ਸੀ, ਹੁਣ ਦੇਖਿਆ ਉਹ ਕੁੰਡਾ ਨਹੀਂ ਖੋਲ੍ਹਦੇ।
ਹਾਂਜੀ,
ਇਹ ਕਹਿੰਦੇ ਅੰਦਰ ਬਿਠਾ, ਅੰਦਰ ਵਾੜ ਦਿਓ। ਲੜਕੀ ਕਹਿੰਦੀ ਆ ਸਾਡੇ ਕੋਲ ਤਾਂ ਘਰ ਨਹੀਂ, ਅਸੀਂ ਧੱਕੇ ਨਾਲ ਗੇਟ ਖੁਲ੍ਹਾ ਕੇ ਅੰਦਰ ਵਾੜ ਦਈਏ ਜਾਂ ਅੰਦਰੋਂ ਬਾਹਰ ਕਢਾ ਦਈਏ ਜੀ। ਦੋਨੋਂ ਪਾਰਟੀ ਕੱਲ੍ਹ ਦਾ ਟਾਈਮ 'ਚ
ਸਰ ਜਿੱਦਾਂ ਕਿ ਜਿੱਦਾਂ ਤੁਸੀਂ ਹੁਣ ਮੌਕੇ ਤੋਂ ਇਸ ਤਰ੍ਹਾਂ ਬੈਗ ਉਹਨਾਂ ਦਾ ਬਾਹਰ ਸੁੱਟਿਆ ਜਾ ਰਿਹਾ, ਇਸ ਟਾਈਮ ਸਰੇਆਮ ਫੈਂਕਿਆ ਜਾ ਰਿਹਾ, ਇਸ ਤਰ੍ਹਾਂ ਬਾਹਰ ਕੱਢਿਆ ਜਾ ਰਿਹਾ?
ਤੇ ਉਹਨਾਂ ਨੇ ਲੜਕੀ ਨੇ ਕੱਪੜੇ ਮੰਗੇ ਆ ਜੀ ਵੀ ਮੇਰੇ ਕੱਪੜੇ ਹੈ ਨਹੀਂ ਪਾਉਣ ਵਾਸਤੇ, ਹੁਣ ਤਾਂ ਦਿੱਤੇ।
ਅੱਛਾ ਜੀ।
ਕੱਲ੍ਹ ਦਾ ਟਾਈਮ ਦੋਨੋਂ ਪਾਰਟੀਆਂ ਦਾ, ਇਹਦਾ ਹਸਬੈਂਡ ਆ ਜਾਏਗਾ ਜੀ, ਜਿੱਦਾਂ ਦੇ ਕਹਿਣਗੇ ਕਾਨੂੰਨੀ ਕਾਰਵਾਈ ਕਰ ਦਾਂਗੇ ਜੀ।
ਠੀਕ ਹੈ ਜੀ।
ਇਸ ਮਾਮਲੇ ਬਾਰੇ ਮਹਿਲਾ ਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਸਾਰੇ ਆਰੋਪਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਫੋਨ ਤੇ ਦੱਸਿਆ। ਉਹਨਾਂ ਦੇ ਘਰੇਲੂ ਮਸਲੇ ਵਿੱਚ ਆਪਣੀ ਪਤਨੀ ਦੇ ਮਾਮੇ ਉੱਪਰ ਆਪਣੀ ਪਤਨੀ ਨੂੰ ਭੜਕਾਉਣ ਸਮੇਤ ਹੋਰ ਵੀ ਇਲਜ਼ਾਮ ਲਗਾਏ ਗਏ। ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਹਾਂਜੀ।
ਹਾਂਜੀ ਸਰ, ਕੀ ਹਾਲ ਹੈ?
ਬਸ ਠੀਕ ਹੈ ਜੀ।
ਸਰ, ਇੱਕ ਤੁਹਾਡੀ ਮਿਸਿਜ਼ ਵੱਲੋਂ ਇੱਕ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਤੁਹਾਡੇ ਵੱਲੋਂ ਉਹਨਾਂ ਨਾਲ ਕੋਈ ਕੁੱਟਮਾਰ ਕੀਤੀ ਗਈ ਹੈ।
ਹਾਂਜੀ ਹਾਂਜੀ।
ਤੇ ਇੱਕ ਉਹਨਾਂ ਨੇ ਐਲੀਗੇਸ਼ਨ ਲਗਾਇਆ ਸੀ ਤੁਹਾਡੇ ਤੇ ਵੀ ਤੁਹਾਡੇ ਕਿਸੇ ਲੇਡੀਜ਼ ਨਾਲ ਕੋਈ ਰਿਲੇਸ਼ਨ ਨੇ।
ਅੱਛਾ ਜੀ।
ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ ਜੀ, ਇਹ ਸਾਡਾ ਘਰੇਲੂ ਮਸਲਾ ਹੈ। ਘਰੇਲੂ ਦੇ ਵਿੱਚ ਥੋੜੀ ਬਹੁਤੀ ਹੁੰਦੀ ਰਹਿੰਦੀ ਹੈ।
ਜੀ।
ਬਾਕੀ ਬਾਕੀ ਪਹਿਲਾਂ ਉਹਨੇ ਹੱਥ ਚੱਕਿਆ, ਮੈਂ ਥੱਪੜ ਮਾਰਿਆ। ਤੁਹਾਨੂੰ ਮੈਂ ਵੀਡੀਓ ਰਿਕਾਰਡਿੰਗ ਭੇਜ ਦਿੰਦਾ।
ਜੀ। ਜੀ।
ਜਦੋਂ ਘਰ ਉਹਦੇ ਰਿਸ਼ਤੇਦਾਰ ਘਰੋਂ ਲੈ ਕੇ ਗਏ ਆ, ਉਦੋਂ ਉਹਦੇ ਕੋਈ ਸੱਟ ਨਹੀਂ ਲੱਗੀ ਹੋਈ ਸੀ।
ਜੀ। ਜੀ।
ਤੇ ਜਦੋਂ ਉਹ ਸਵੇਰੇ ਆਈ ਹੈ, ਉਹ ਜਾਣ ਕੇ ਕੱਟ ਮਰਵਾ ਕੇ, ਪਤਾ ਨਹੀਂ ਕੀ ਕਰਾ ਕੇ, ਜਾਂ ਤਾਂ ਪੱਟੀ ਖੋਲ ਕੇ ਚੈੱਕ ਕਰੋ ਥੱਲੇ ਸੱਟ ਹੈ ਵੀ ਜਾਂ ਨਹੀਂ ਹੈ ਵੀ।
ਜੀ।
ਉਹ ਚੈੱਕ ਕਰੋ, ਮੈਂ ਤੁਹਾਨੂੰ ਰਿਕਾਰਡਿੰਗਾਂ ਭੇਜ ਦਿੰਦਾ। ਜਦੋਂ ਘਰੋਂ ਗਈ ਹੈ, ਉਹ ਬਿਲਕੁਲ ਮਾੜੀ ਜੀ ਮਾੜੀ ਜੀ ਸੱਟ ਸੀ, ਉਹ ਵੀ ਉਹਨੇ ਆਪ ਮਾਰਿਆ।
ਜੀ।
ਉਹ ਪਹਿਲਾਂ ਵੀ ਤਿੰਨ ਵਾਰ ਸੁਸਾਈਡ ਅਟੈਂਪਟ ਤਿੰਨ ਵਾਰ ਸੁਸਾਈਡ ਅਟੈਂਪਟ ਲੈ ਚੁੱਕੀ ਹੈ।
ਅੱਛਾ ਜੀ। ਅੱਛਾ ਜੀ।
ਤੇ ਮੈਂ ਉਹਨੂੰ ਹਰ ਵਾਰੀ ਬਚਾਉਂਦਾ ਰਿਹਾ।
ਜੀ।
ਉਹ ਕੱਲ ਵੀ ਮੈਂ ਬਚਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਬਾਹਰ ਜਾਣਾ ਸੀਗਾ, ਮੈਂ ਨਿਕਲ ਗਿਆ ਸੀਗਾ, ਪਿੱਛੋਂ ਇਹਦੇ ਘਰ ਦੇ ਆਏ, ਇਹਨੂੰ ਲੈ ਕੇ ਚਲੇ ਗਏ।
ਅੱਛਾ ਜੀ। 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 ਅੱਛਾ ਜੀ।
ਉਹ ਜਦੋਂ ਲੈ ਕੇ ਗਏ ਆ, ਉਹਦੀ ਮੈਂ ਤੁਹਾਨੂੰ ਵੀਡੀਓ ਭੇਜ ਦੇਣਾ। ਉਸ ਵੇਲੇ ਬਿਲਕੁਲ ਠੀਕ ਸੀਗੀ।
ਹਾਂ।
ਜਦੋਂ ਸਵੇਰੇ ਆਈ ਹੈ, ਮੀਡੀਆ ਦੇ ਮੂਹਰੇ ਉਹ ਵੀ ਹੈ, ਨਕਲੀ ਪਰਚਾ, ਨਕਲੀ ਕੱਟ, ਨਕਲੀ ਪੱਟੀ, ਮੈਨੂੰ ਪਤਾ ਨਕਲੀ ਹੈ ਅਸਲੀ ਹੈ।
ਹਾਂ ਹਾਂ।
ਬਾਕੀ ਰਹੀ ਗੱਲ ਇਹ ਇਹ ਜੋ ਇਹ ਕਰਦੀ ਪਈ ਹੈ ਮੀਡੀਆ ਤੇ, ਇਹ ਕੋਈ ਬਦਲਣ ਵਾਲੀ ਗੱਲ ਤਾਂ ਹੈ ਨਹੀਂ, ਕੋਈ ਇੱਜ਼ਤਦਾਰ ਬੰਦਿਆਂ ਦਾ ਕੰਮ ਨਹੀਂ ਹੈ।
ਜੀ।
ਠੀਕ ਹੈ, ਇਹ ਕੁਛ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਤੋਂ ਅੱਜ ਤੱਕ ਇਹਨੂੰ ਸਾਰੀ ਲਗਜ਼ਰੀ ਪ੍ਰੋਵਾਈਡ ਕੀਤੀ ਹੈ।
ਹਾਂ।
ਕੋਈ ਖਾਣ ਪੀਣ ਚ ਪਹਿਨਣ ਚ ਕੋਈ ਕਮੀ ਨਹੀਂ, ਕੋਈ ਦਿੱਕਤ ਨਹੀਂ, ਠੀਕ ਹੈ।
ਜੀ। ਹਾਂ। ਹੂੰ।
ਤੇ ਇਹ ਸਾਲ ਤੋਂ ਇਹਦੇ ਮਾਮੇ ਨੇ ਇਹਨੂੰ ਚੱਕਿਆ ਹੋਇਆ। ਇਹਦਾ ਮਾਮਾ ਹੈਗਾ ਇੱਕ ਘੋੜੀਆ ਫੋਰ ਟਵੰਟੀ ਦੇ ਉਹਦੇ ਕੇਸ ਚੱਲਦੇ ਆ ਕਈ। ਉਹਨਾਂ ਦੇ ਮੈਂ ਤੁਹਾਨੂੰ ਪ੍ਰੂਫ ਦੇ ਦੂੰਗਾ ਕਿ ਉਹਦੇ ਫੋਰ ਟਵੰਟੀ ਦੇ ਕੇਸ ਚੱਲਦੇ।
ਅੱਛਾ ਜੀ। ਅੱਛਾ ਜੀ।
ਉਹਦਾ ਕੰਮ ਹੀ ਇਹੀ ਹੈ ਲੋਕਾਂ ਨਾਲ ਫਰੋਡ ਕਰਨਾ।
ਹਾਂ।
ਤੇ ਉਹ ਆਪਣੀ ਇੱਧਰ ਉੱਧਰ, ਆਪਣੀ ਉਹਦੀ ਕੋਈ ਕੁੜੀ ਹੈ ਨਹੀਂ, ਆਪਣੇ ਇੱਧਰ ਉੱਧਰ ਰਿਸ਼ਤੇਦਾਰਾਂ ਦੀ ਕੁੜੀਆਂ ਦੇ ਤਲਾਕ ਕਰਾ ਕੇ ਪੈਸੇ ਖਾਣ ਦਾ ਧੰਦਾ ਕਰਦਾ ਹੈ।
ਹਾਂ। ਹਾਂ। ਹਾਂ।
ਇਹਦੀ ਮੇਰੀ ਬਈ ਮਿਸਿਸ ਦੀ ਇੱਕ ਭੈਣ ਹੈ, ਉਹਦੇ ਵੀ ਉਹਨੇ ਦੋ ਤਲਾਕ ਕਰਾ ਕੇ ਦੋ ਦੋ ਲੱਖ ਰੁਪਇਆ ਖਾਧਾ ਹੋਇਆ। ਇਹਨਾਂ ਨੂੰ ਜਾ ਕੇ ਤੁਸੀਂ ਪੁੱਛ ਲਿਓ ਵੀ ਤੁਹਾਡੀ ਛੋਟੀ ਕੁੜੀ ਦੇ ਦੋ ਤਲਾਕ ਕਰਾਏ ਹੋਏ ਆ ਤੇ ਉਹਦੇ ਪੈਸੇ ਮਾਮੇ ਕੋਲ, ਮਾਮੇ ਨੇ ਖਾਧੇ ਕਿ ਕਿਹਨੇ ਖਾਧੇ।
ਜੀ। ਹਾਂ।
ਹੁਣ ਉਹਦਾ ਕੋਈ ਪ੍ਰੂਫ ਤਾਂ ਨਹੀਂ ਹੁੰਦਾ, ਬਾਕੀ ਇਹਨਾਂ ਦਾ ਪਤਾ ਲੱਗ ਹੀ ਜਾਊਗਾ ਵੀ ਉਹਦੇ ਵੀ ਦੋ ਤਲਾਕ ਹੋਏ ਹੋਏ ਆ।
ਹਾਂ। ਹਾਂ।
ਇਸ ਕਰਕੇ ਫੈਮਿਲੀ ਦੀ ਮੈਂਟੈਲਿਟੀ ਇਹੀ ਹੈ ਕਿ ਕਿਸੇ ਵੀ ਤਰੀਕੇ ਤਲਾਕ ਲੈ ਕੇ ਪੈਸੇ ਲੈ ਲਏ ਜਾਣ।
ਤੇ ਸਰ
ਮੈਂ ਤਲਾਕ ਲੈਣਾ ਨਹੀਂ ਹੈ।
ਜੀ, ਜਾਣੀ ਕਿ ਤੁਸੀਂ ਘਰ
ਹਾਂਜੀ, ਅਸੀਂ ਤਾਂ ਅਸੀਂ ਤਾਂ ਬਸਾ ਕਿ ਅਸੀਂ ਤਾਂ ਬਸਾ ਲਾਂਗੇ, ਕੋਈ ਚੱਕਰ ਨਹੀਂ ਹੈ।
ਤੁਸੀਂ ਘਰ ਵਸਾਉਣਾ ਤੁਸੀਂ ਘਰ ਵਸਾਉਣਾ ਚਾਹੁੰਦੇ ਹੋ?
ਬੰਦਿਆਂ ਦੀ ਤਰ੍ਹਾਂ ਅਸੀਂ ਘਰ ਬਸਾਵਾਂਗੇ, ਅਸੀਂ ਬਚਾ ਬਸਾਉਣਾ ਚਾਹੁੰਦੇ ਹਾਂ ਕਿ ਬੰਦਿਆਂ ਦੀ ਤਰ੍ਹਾਂ ਰਹੂਗੀ ਤਾਂ ਤੇ ਮਾਮੇ ਦੀ ਚੁੱਕ 'ਚ ਰਹੂਗੀ ਤੇ ਆਪਣੇ ਘਰ।
ਅੱਛਾ ਜੀ।
ਮੈਂ ਪਿੱਛੇ ਵੀ ਇਹਨੂੰ ਇਹ ਪਹਿਲਾਂ ਪੰਜ ਮਹੀਨੇ ਗਈ ਰਹੀ ਹੈ, ਮੈਂ ਆਪ ਜਾ ਕੇ ਇਹਨੂੰ ਲੈ ਕੇ ਆਇਆ ਤੇ ਇਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਸਾਡਾ ਮੈਟਰ ਹੈ, ਫੈਮਿਲੀ ਮੈਟਰ, ਮੇਰਾ ਤੇ ਮਿਸਿਸ ਅਸੀਂ ਆਪ ਹੀ ਦੇਖ ਲਾਂਗੇ, ਮੈਂ ਇਹਨੂੰ ਲੈ ਚੱਲਾਂ, ਇਹਦੇ ਘਰ ਰਹੂਗੀ।
ਜੀ। ਹਾਂ। ਹਾਂ। ਜੀ।
ਤੇ ਮੈਂ ਕਿਹਾ ਮੇਰਾ ਤੁਹਾਡੇ ਨਾਲ ਅੱਜ ਤੋਂ ਪੱਤਾ ਕੱਟ ਹੈ, ਕਿਉਂਕਿ ਇਹਨੇ ਮਾਮੇ ਨੇ ਮੇਰੇ ਤੋਂ ਵੀ ਦੋ ਹਜ਼ਾਰ ਬਾਰਾਂ ਚ ਨਾ ਝੂਠ ਬੋਲ ਕੇ ਪੈਸੇ ਲੈ ਲਏ ਸੀਗੇ, ਇਹ ਕਹਿ ਕੇ ਵੀ ਕਿਸੇ ਨੂੰ ਵਿਆਜ ਤੇ ਦੇਣੇ ਆ।
ਹਾਂ। ਜੀ। ਅੱਛਾ ਜੀ।
ਮੈਂ ਕਿਹਾ ਉਹਦੇ ਚੈੱਕ ਤੇ ਹੁੰਡੀ ਰੱਖ ਲੈ, ਉਹ ਕਹਿੰਦਾ ਮੈਂ ਲੈ ਲਏ। ਹੁਣ ਵਿਸ਼ਵਾਸ ਕਰਦਾ ਬੰਦਾ, ਮਾਮਾ ਸਹੁਰਾ ਵਾ, ਤੇ ਉਹਤੇ ਵਿਸ਼ਵਾਸ ਕਰਦੇ ਆ।
ਜੀ।
ਮੈਂ ਕਿਹਾ ਚੱਲ ਠੀਕ ਹੈ, ਚੈੱਕ ਤੇਰੇ ਕੋਲ ਪਏ ਆ। ਜੋ ਦੋ ਸਾਲ ਬਾਅਦ ਮੈਂ ਚੈੱਕ ਮੰਗੇ, ਮੈਨੂੰ ਪਤਾ ਲੱਗਿਆ ਕਿ ਪੈਸੇ ਹੀ ਇਹਨੇ ਵਰਤੇ ਆ। ਉਸ ਤੋਂ ਬਾਅਦ ਮੈਂ ਸੋਲਾਂ ਹਜ਼ਾਰ ਰੁਪਇਆ ਅੱਜ ਤੱਕ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਹੁਣ ਵਿਆਜ ਭਰਦਾ ਆ ਰਿਹਾ, ਠੀਕ ਹੈ।
ਅੱਛਾ ਜੀ।
ਇਹਨੇ ਨਾ ਵਿਆਜ ਮੋੜਿਆ, ਨਾ ਕੁਝ ਪੈਸਾ ਮੋੜਿਆ। ਚੁੱਟ ਮੁੱਟ ਕਦੀ ਪੰਜਾਹ ਹਜ਼ਾਰ ਦੇਤਾ, ਕਦੀ ਕੁਛ ਦੇਤਾ। ਉਹ ਤਿੰਨ ਚਾਰ ਲੱਖ ਰੁਪਇਆ ਮੈਨੂੰ ਆਇਆ ਹੋਇਆ ਬਸ।
ਜੀ।
ਉਹ ਮੈਂ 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 ਪਤਾ ਨਹੀਂ ਪੱਚੀ ਤੀਹ ਲੱਖ ਰੁਪਏ ਦਾ ਵਿਆਜ ਭਰ ਚੁੱਕਾ ਇਹਨੇ ਆਪਣਾ ਗਿਆਰਾਂ ਬਾਰਾਂ ਸਾਲਾਂ 'ਚ।
ਅੱਛਾ, ਇੱਕ ਮੈਨੂੰ ਹੋਰ ਜਾਣਕਾਰੀ ਦਿਓ, ਤੁਹਾਡੇ ਮਿਸਿਜ਼ ਨੇ ਨਾ ਤੁਹਾਡੇ ਤੇ ਕੋਈ ਇੱਕ ਅਦਰ ਲੇਡੀਜ਼ ਦੇ ਨਾਲ ਕੋਈ ਰਿਲੇਸ਼ਨ ਦੇ ਐਲੀਗੇਸ਼ਨ ਲਗਾਏ ਨੇ, ਉਹਨਾਂ ਵਿੱਚ ਕੀ ਸੱਚਾਈ ਹੈ ਜੀ?
ਉਹ 'ਚ ਕੋਈ ਸੱਚਾਈ ਨਹੀਂ ਹੈ ਜੀ, ਉਹਦਾ ਕੋਈ ਐਵੀਡੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ। ਉਹ ਵੈਸੇ ਇੱਕ ਸ਼ੱਕ ਦੀ ਬਣਾ ਹੈ।
ਹੂੰ।
ਹੁਣ ਦੇਖੋ, ਬਿਜ਼ਨਸਮੈਨ ਹੈ, ਦੋ ਤਰ੍ਹਾਂ ਦੇ ਫੋਨ ਕਾਲਸ ਆਉਂਦੇ ਆ, ਇਹਦਾ ਮਤਲਬ ਇਹ ਥੋੜੀ ਵੀ ਆਪਾਂ ਗਲਤ ਹੋ ਗਏ ਕਿਸੇ ਨਾਲ।
ਜੀ। ਜੀ।
ਤੁਸੀਂ ਕੋਈ ਕਿਸੇ ਰੰਗੋਂ ਹੱਥੋਂ ਫੜਿਆ, ਕਿਸੇ ਹੋਟਲ 'ਚ ਫੜਿਆ, ਕੋਈ ਪ੍ਰੂਫ ਦੇਵੋਗੇ ਤਾਂ ਹੀ ਆਇਆ।
ਜੀ।
ਏਦਾਂ ਥੋੜੀ ਗੱਲ, ਏਦਾਂ ਤਾਂ ਕਹਿਣ ਨੂੰ ਮੈਂ ਕਹਿ ਦਿੰਦਾ ਵੀ ਉਹਦੇ ਵੀ ਬਾਹਰ ਕਿਸੇ ਸੰਬੰਧ ਆ, ਏਦਾਂ ਨਹੀਂ ਹੁੰਦਾ ਹੁੰਦਾ।
ਜੀ।
ਪਰ ਮੈਂ ਬਦਨਾਮੀ ਨਹੀਂ ਕਰਨਾ ਚਾਹੁੰਦਾ, ਉਹਦੇ 'ਚ ਮੇਰੀ ਹੀ ਬਦਨਾਮੀ ਹੈ।
ਜੀ।
ਹੁਣ ਇਹ ਜਿਹੜੀ ਇਹ ਹਰਕਤਾਂ ਕਰਦੇ ਪਏ ਆ, ਤੁਸੀਂ ਆਪ ਦੇਖੋ, ਮੀਡੀਆ 'ਚ ਗੱਲਾਂ ਉਛਾਲਦੇ ਆ, ਇਹ ਬਸਣ ਵਾਲੇ ਘਰਿਆਂ ਦੀਆਂ ਗੱਲਾਂ ਜਾਂ ਪੈਸੇ ਐਂਠਣ ਵਾਲੇ ਬੰਦਿਆਂ ਦੀਆਂ ਗੱਲਾਂ?
ਹੂੰ। ਜੀ।
ਉਹ ਮਾਮਾ, ਇਹਦਾ ਸਾਰਾ ਕੰਮ ਮਾਮਾ, ਕਿਉਂਕਿ ਤੁਹਾਨੂੰ ਪਤਾ ਹੈ ਜੇ ਅਸੀਂ ਤਾਂ ਕਰਕੇ ਉਹਨੇ ਇਹਨੂੰ ਚੁੱਕ ਕੇ ਲਿੱਤਾ ਹੋਇਆ।
ਮਾਮੇ ਤੋਂ ਪੈਸੇ ਮੰਗੇ ਲਈ ਮਾਂ ਪਿਓ ਹੁੰਦੇ ਆ, ਉਹ ਕੰਮ ਨਹੀਂ ਹੁੰਦੇ।
ਇੱਕ ਮਾਮਾ
ਜੀ।
ਇੱਕ ਮੈਂਟਲੀ ਅਪਸੈਟ ਹੈਗੀ ਹੈ,
ਮਾਮਾ ਹੀ ਹੁੰਦਾ, ਉਹ ਕਦੀ ਅਸਲੀ ਪਿਓ ਨਹੀਂ ਬਣ
ਜੀ।
ਪਹਿਲਾਂ ਵੀ ਦਿਨ ਬਾਅਦ ਸੁਸਾਈਡ ਅਟੈਂਪਟ ਕਰਦੇ, ਉੱਪਰੋਂ ਇਹ ਭੜਕਾਉਂਦੇ ਰਹਿੰਦੇ ਇਹਦੇ ਮਾਂ ਪਿਓ।
ਸਕਦਾ, ਉਹ ਲਾਲਚੀ ਹੈ। ਹੁਣ ਉਹ ਕਰਜ਼ਾਈ ਹੋਇਆ ਹੋਇਆ, ਉਹਦੇ ਪੈਸੇ, ਮੈਂ ਆਪਣੇ
ਅੱਛਾ ਜੀ।
ਪੈਸੇ ਪੈਸੇ ਦੇ ਲਾਲਚ ਹੈਗੇ ਆ,
ਪੈਸੇ ਮੰਗ ਰਿਹਾ ਉਹਨਾਂ ਨੂੰ, ਪੈਸੇ ਲੈਣ ਦੇ
ਜੀ।
ਉਹ ਪੈਸੇ ਮੰਗ ਦੇਣ ਦੀ ਬਜਾਏ ਉਲਟਾ ਇਹ ਧੰਦਾ ਬਣਾ ਕੇ
ਚੱਕਰਾਂ 'ਚ ਉਹਨੂੰ ਭੜਕਾ ਰਹੇ ਆ, ਹੋਰ ਕੁਝ ਨਹੀਂ, ਸਾਡਾ ਘਰ ਖਰਾਬ ਕਰਦੇ ਪਏ ਆ।
ਚਲੋ, ਯਾਨੀ ਕਿ
ਹੁਣ ਇਹਨਾਂ ਨੂੰ ਕਿਹਾ ਸਾਡਾ ਵੀ ਯੂਜ਼ ਕਰੋ
ਕਰਦਾ।
ਚਲੋ
ਇਹਨਾਂ ਨੂੰ, ਇਹਨਾਂ ਨੂੰ ਬਾਹਰ ਕੱਢੋ ਤੇ ਅਸੀਂ ਬਸਾ ਲਾਂਗੇ, ਕੋਈ ਚੱਕਰ ਨਹੀਂ, ਇਹਨਾਂ ਦਾ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ।
ਚਲੋ ਵੀਰ ਜੀ, ਵੀਰ ਜੀ
ਇਹਨਾਂ ਨੂੰ ਮਨਾ ਕੀਤਾ ਸੀਗਾ ਵੀ ਹਾਂ, ਇਹ ਮੰਨ ਕੇ ਐਗਰੀ ਕਰਕੇ ਹੀ ਆਈ ਸੀ ਕਿ ਹਾਂ, ਮੈਂ ਇਹਨਾਂ ਨਾਲ ਕੋਈ ਸੰਬੰਧ ਨਹੀਂ ਰੱਖੂੰਗੀ ਤਾਂ ਚੱਲਦੀ ਹਾਂ ਤੇਰੇ ਨਾਲ। ਹੁਣ ਆ ਕੇ ਆਂਦੇ ਹੀ, ਹੁਣ ਦੇਖੋ, ਇੱਕ ਆਂਦੇ ਹੀ ਫਿਰ ਇਹਨਾਂ ਦਾ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ, ਇਹ ਉਹ ਫਲਾਣਾ ਢਮਕਾਨਾ ਗਲਤ ਮਲਤ। ਹੁਣ ਇਹ ਇਹਨੇ ਮੇਰੇ ਪਿਓ ਤੇ ਹੱਥ ਚੱਕਿਆ, ਇਹਨੇ ਮੇਰੀ ਮਾਂ ਤੇ ਹੱਥ ਚੱਕਿਆ, ਮੇਰੇ ਪਿਓ ਗਮ ਖਾ ਕੇ ਮਰ ਗਿਆ।
ਜੀ।
ਹੁਣ ਉਹ ਉਹ ਇੱਕ ਇੱਜ਼ਤਦਾਰ ਬੰਦਾ ਨਹੀਂ ਸਹਿਣ ਕਰ ਸਕਦਾ ਵੀ ਇੱਕ ਨੂੰਹ ਹੁਣ ਉਹਦੇ ਤੇ ਹੱਥ ਚੱਕੇ। ਉਹ ਹੱਥ ਚੱਕਣ ਕਰਕੇ ਉਹ ਵਿਚਾਰੇ ਦੀ ਡੈਥ ਹੋ ਗਈ। ਅਸੀਂ ਤਾਂ ਨਹੀਂ ਕੋਈ ਗੱਲ ਕੀਤੀ। ਹੁਣ ਮੇਰੀ ਮਾਂ ਹਾਰਟ ਪੇਸ਼ੈਂਟ ਹੈ। ਕੱਲ ਉਹ ਬੰਦਾ ਚੰਡੀਗੜ੍ਹੋਂ ਪੱਚੀ ਬੰਦੇ ਆ ਕੇ ਬੂਹੇ ਭੰਨਣ ਲੱਗ ਗਿਆ, ਇਹ ਕਰਨ ਲੱਗ ਗਿਆ। ਉਹ ਅੰਦਰ ਹਾਰਟ ਦਾ ਪੇਸ਼ੈਂਟ ਆ, ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਇਹਨਾਂ ਦਾ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰੀ ਤੁਸੀਂ ਲੈਂਦੇ ਹੋ ਨਿਊਜ਼ ਚੈਨਲ ਵਾਲੇ ਜਾਂ ਕੋਈ ਪੁਲਿਸ ਵਾਲਾ ਲੈਂਦਾ?
ਨਹੀਂ, ਦੇਖੋ ਜੀ, ਤੁਹਾਡਾ ਮੈਟਰ ਹੈ ਜੀ, ਸਾਡਾ ਫਰਜ਼ ਬਣਦਾ ਜੀ ਤੁਹਾਡਾ ਪੱਖ ਜਾਣਨ ਦਾ।
ਹਾਂ, ਨਹੀਂ, ਇਹਨਾਂ ਨੇ ਇਹਨਾਂ ਨੇ ਬੱਚੇ ਅੱਗੇ ਬਦਮਾਸ਼ੀਆਂ ਕਰਦੇ ਫਿਰਦੇ ਆ ਪੱਚੀ ਪੱਚੀ ਬੰਦੇ। ਉਹ ਇਵਨ ਕਿ ਮੈਂ ਘਰ ਨਹੀਂ ਹੈਗਾ, ਜੇ ਮੈਂ ਘਰ ਹੁੰਦਾ ਫਿਰ ਮੈਂ ਦੇਖਦਾ ਨਾ। ਇਹਨਾਂ ਨੂੰ ਪਤਾ ਜਦੋਂ ਗਿਆ ਹੋਇਆ ਉਸ ਵੇਲੇ ਘਰ ਆਉਣ ਦਾ ਮਤਲਬ ਕੀ ਹੈ ਇਹਨਾਂ ਦਾ?
ਚਲੋ, ਯਾਨੀ ਕਿ ਇਹ ਤੁਹਾਡਾ ਇਹ ਬਿਆਨ ਨੂੰ ਅਸੀਂ ਇਹ ਅਧਿਕਾਰਕ ਮੰਨ ਕੇ ਨਹੀਂ, ਇਹ ਇਹ ਨਹੀਂ ਨਹੀਂ ਦੇਖੋ ਜੀ, ਇਸ ਚੀਜ਼ ਨੂੰ ਅਸੀਂ ਤੁਹਾਡਾ ਸਪਸ਼ਟੀਕਰਨ ਮੰਨ ਲਿਆ ਜਾਵੇ
ਇਹ ਸਾਡਾ ਫੈਮਿਲੀ, ਹਾਂ, ਫੈਮਿਲੀ ਮੈਟਰ ਹੈ, ਉਹਨੂੰ ਛਾਲ ਹੋਣਾ ਬਸ। ਕਾਹਦਾ ਜੀ?
ਵੀ ਆਹ ਠੀਕ ਹੈ, ਜੋ ਤੁਸੀਂ ਕਿਹਾ ਆਪਣੇ ਵੱਲੋਂ ਸਪਸ਼ਟ ਕੀਤਾ।
ਹਾਂ, ਬਿਲਕੁਲ ਬਿਲਕੁਲ ਸਪਸ਼ਟ ਹੈ ਜੀ, ਜੋ ਮੈਂ ਬੋਲਿਆ।
ਓਕੇ ਜੀ।